ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਦੋ ਸਾਲ ਪਹਿਲਾਂ ਆਏ ਸੀ ਤੇ ਉਦੋਂ ਵੀ ਅਸੀਂ ਇਹਨਾਂ ਕੋਲ ਆਈਸਕ੍ਰੀਮ ਵਾਲੀ ਪ੍ਰਸਾਦ ਵਾਲੀ ਕੜਛੀ ਕਢਾਈ ਸੀ ਤੇ ਬੈਂਚਾਂ ਤੇ ਬਹਿਣ ਤੋਂ ਇਹਨਾਂ ਨੂੰ ਆਖਿਆ ਵੀ ਨਹੀਂ, ਅੰਦਰ ਨਹੀਂ ਬੈਂਚ ਲਾਉਣੇ, ਤੁਸੀਂ ਬਾਹਰ ਬੈਂਚ ਲਾ ਲਓ। ਇਹ ਫਿਰ ਅਰਬਨ ਅਸਟੇਟ ਬਟਾਲੇ 'ਚ ਗੁਰਦੁਆਰਾ ਇਹ ਫੇਰ ਨਹੀਂ ਹਟੇ। ਹੁਣ ਅਸੀਂ ਕੜਛੀ ਨਾਲ ਲੈ ਚੱਲੇ ਆ। ਸਾਡੇ ਕੋਲ ਕੁਰਸੀਆਂ ਡੱਠੀਆਂ ਦੀਆਂ ਵੀਡੀਓ ਵੀ ਅੰਦਰ ਹੈਗੀਆਂ ਵਾ ਜਿਹੜੀਆਂ ਪਾਈਆਂ ਗਈਆਂ ਵਾ। ਤੇ ਕੱਲ੍ਹ ਨੂੰ ਇਹ ਨਹੀਂ ਹਟਦੇ ਤੇ ਅਸੀਂ ਹੁਣ ਸੌ ਡੇਢ ਸੌ ਅਸੀਂ ਨਿਹੰਗ ਸਿੰਘ ਇਕੱਠਾ ਹੋ ਕੇ ਤੇ ਸਾਰੇ ਆਵਾਂਗੇ ਸਿੰਘ ਇਕੱਠੇ ਹੋ ਕੇ ਤੇ ਫਿਰ ਇਹਨਾਂ ਤੇ ਜਿਹੜੀ ਕਾਰਵਾਈ ਬਣਦੀ ਕੀਤੀ ਜਾਊਗੀ। ਵੀ ਮੱਥਾ ਟੇਕਣ ਜਿਹੜੇ ਕੋਲ ਨਹੀਂ ਬੈਠਾ ਜਾਂਦਾ, ਬਾਹਰ ਬੜਾ ਵਧੀਆ ਹਾਲ ਬਣਿਆ, ਪੱਖੇ ਲੱਗੇ ਆ ਉੱਥੇ, ਕੁਰਸੀਆਂ ਡੱਠੀਆਂ, ਸਾਰਾ ਕੁਝ, ਬਹਿ ਜਾਣ। ਅਸੀਂ ਆਪਣਾ ਇਤਿਹਾਸ ਜਿਹੜੇ ਆਪ ਸਿੱਖ ਜਿਹੜੇ ਆ ਉਹ ਸਿੱਖ ਹੀ ਅਸੀਂ ਵਿਗਾੜ ਬੈਠੇ ਆ। ਜਿਹੜੀ ਅਸੀਂ ਕਹਿੰਦੇ ਗੁਰਦੁਆਰਿਆਂ 'ਚ ਬੇਅਦਬੀ ਹੁੰਦੀ, ਕੋਈ ਧਰਮ ਨਹੀਂ ਸਾਡੀ ਬੇਅਦਬੀ ਕਰਦਾ, ਸਾਡਾ ਸਿੱਖ ਹੀ ਕਰਨ ਡਿਆ, ਕੋਈ ਪੈਸੇ ਦੇ ਕੇ ਕਰਾਉਣ ਡਿਆ, ਕੋਈ ਕੋ ਸਾਡੇ ਆਪਣੇ ਆਪ ਹੀ ਕਰਨ ਡਏ। ਇਹ ਜਿਹੜੇ ਸੁਧਰ ਜਾਣ ਤੇ ਨਿਰੋਂ ਜਦੋਂ ਸਰੌੜ ਵਾਲਣਾ ਸ਼ੁਰੂ ਹੋਇਆ ਤੇ ਫਿਰ ਇਹਨਾਂ ਨੇ ਇੱਥੋਂ ਪਿੰਡ ਛੱਡ ਕੇ ਭੱਜਣਾ ਜੀ। ਤੇ ਇਹ ਬੰਦਿਆਂ ਵਾਲੇ ਕੰਮ ਕਰਨਾ।
ਬਾਬਾ ਜੀ, ਬੈਂਚ ਬੈਂਚ ਵਿਖਾਓ ਇਹਨਾਂ ਨੂੰ, ਆ ਕਿਹੜੇ ਕਿਹੜੇ ਬੈਂਚ ਲਾਏ ਆ, ਬਾਹਰ ਕਢਾਏ।
ਨਸ਼ਾ ਆਹ ਬੈਂਚ ਵੇਖੋ ਕਿੱਡੇ ਕਿੱਡੇ ਲਾਏ ਅੰਦਰ। ਨਿਸ਼ਾਨ ਸਾਹਿਬ ਜਿਹੜਾ ਉਹ ਜੈਕ ਵਾਲਾ ਵਾ, ਨਿਸ਼ਾਨ ਸਾਹਿਬ ਜਿਹੜਾ ਜੈਕ ਵਾਲਾ ਨਿਸ਼ਾਨ ਸਾਹਿਬ ਕਦੀ ਝੁਕਦਾ ਨਹੀਂ, ਇਹ ਨਿਸ਼ਾਨ ਸਾਹਿਬ ਵੀ ਝੁਕਾ ਕੇ ਤੇ ਫਿਰ ਇਹ ਵੀਡੀਓ ਆਪਣੇ ਵਾਰਨਿੰਗ ਦੇ ਚੱਲੇ।
ਆ ਕੜਛੀ ਵੀ ਅੱਜ ਅਸੀਂ ਲੈ ਚੱਲੇ ਆ ਤੇ ਬੈਂਚ ਵੀ ਬਾਹਰ ਕਢਾ ਦਿੱਤੇ ਆ। ਅੱਜ ਅਸੀਂ ਬੇਨਤੀ ਕਰਕੇ ਗਏ ਆ, ਹੁਣ ਜਿੱਦਣ ਆਉਣਾ ਉਦਣ ਅਸੀਂ ਬੇਨਤਾ ਕਰਨਾ ਵਾ। ਜੇ ਤੇ ਆ ਫਿਰ ਦਰਬਾਰ ਦੇ ਅੰਦਰ ਆ ਬੈਂਚ ਡਿੱਗ ਪਏ ਤੇ ਮੁੜ ਕੇ ਕਿਸੇ ਸਿੰਘ ਨੇ ਆ ਕੇ ਇੱਥੇ ਚੜ੍ਹਾਈ ਕਰਤੀ ਆ, ਵਾਧਾ ਘਾਟਾ ਬੈਂਚ ਤੋੜ ਤੇ ਤੇ ਮੁੜ ਕੇ ਜਿਹੜੀ ਕਮੇਟੀ ਆ ਉਹ ਆਪ ਜ਼ਿੰਮੇਵਾਰ ਹੋਊਗੀ ਤੇ ਕਿਸੇ ਸਿੰਘ ਦਾ ਕੋਈ ਇਹਦੇ ਵਿੱਚ ਰੋਲ ਨਹੀਂ ਆ। ਇੱਕ ਚਰਚ ਵਾਲਾ ਸਾਰਾ ਸੈਟਅਪ ਜਿਹੜਾ ਉਹ ਗੁਰੂ ਘਰਾਂ ਦੇ ਵਿੱਚ ਜਿਹੜਾ ਆ ਇਹ ਲਿਆਉਂਦੇ ਆ ਤੇ ਸਾਰੇ ਜਿਹੜੇ ਜ਼ਿੰਮੇਵਾਰ ਉਹ ਸਾਡੇ ਲੋਕ ਆ। ਘਰੇ ਕਿਸੇ ਦੇ ਪ੍ਰੋਗਰਾਮ ਹੋਵੇ, ਦੋ ਦੋ ਘੰਟੇ ਜਿਹੜੀਆਂ ਬੀਬੀਆਂ ਵਾ ਉਹ ਨੱਚਦੀਆਂ, ਇਹਨਾਂ ਦੀਆਂ ਲੱਤਾਂ ਨਹੀਂ ਥੱਕਦੀਆਂ ਤੇ ਇੱਥੇ ਗੁਰਦੁਆਰੇ ਆ ਕੇ ਇਹ ਆਂਦੀਆਂ ਸਾਡੀਆਂ ਲੱਤਾਂ ਪੀੜ ਹੁੰਦੀਆਂ। ਕੀ ਗੱਲ, ਬਾਹਰ ਨਹੀਂ ਇਹਨਾਂ ਕੋਲ ਬੈਠਾ ਜਾਂਦਾ? ਫਿਰ ਇਹ ਕਹਿੰਦੇ ਆ ਵੀ ਆ ਬੈਂਚ ਦਿਖਾਓ। ਬਾਬਾ ਜੀ ਕਹਿੰਦੇ ਬੈਂਚ ਛੋਟੇ ਆ, ਤੇ ਮੈਂ ਨਾ ਵੀ ਜੇ ਛੋਟੇ ਆ ਤੇ ਮਹਾਰਾਜ ਦੀ ਹਜ਼ੂਰੀ ਲੱਗ ਆਪਾਂ ਲਾ ਦਈਏ, ਫਿਰ ਉੱਥੇ ਬਹਿ ਕੇ ਬੀਬੀਆਂ ਵੇਖ ਲੈਣਗੀਆਂ।
ਹਜੂਰ ਸਾਹਿਬ ਚੱਲ ਜਾਓ, ਮਹਾਰਾਸ਼ਟਰ ਚ ਕਿਸੇ ਗੁਰਦੁਆਰੇ ਕੋਈ ਬੈਂਚ ਨਾ ਤੁਹਾਨੂੰ ਲਿਖਾ ਲੱਗਾ ਦਿਖੂਗਾ। ਨਿਸ਼ਾਨ ਸਾਹਿਬ ਪੁਰਾਤਨ ਹੋਣਗੇ ਸਾਰੇ ਦੂਜੇ, ਉੱਥੇ ਹੱਥ ਨਾਲ ਪ੍ਰਸਾਦ ਦਿੱਤਾ ਜਾਊਗਾ। ਮਾਂ ਇੰਨਾ ਸਤਿਕਾਰ ਕਰਦੇ ਸਾਡੇ ਉੱਥੇ ਸਿੱਖ ਘੱਟ ਵਾ, ਇੰਨਾ ਸਤਿਕਾਰ ਜਿੱਥੇ ਸਾਡੇ ਸਿੱਖ ਵੱਧਦੇ ਇਹਨਾਂ ਦਾ ਬੇੜਾ ਹੀ ਗਰਕ ਗਿਆ।
ਤਾਂ ਬਾਬਾ ਜੀ ਇੰਨੀ ਕੁ ਬੇਨਤੀ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।